ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇੱਕ ਬਹੁਤ ਜ਼ਰੂਰੀ ਗੱਲ, ਬਹੁਤ ਜ਼ਰੂਰੀ, ਜਿਸ ਖਬਰ 'ਚ ਮੇਰੀ ਮਿਹਨਤ ਹੁੰਦੀ ਆ, ਮੇਰੀ ਰਿਸਰਚ ਹੁੰਦੀ ਆ, ਉਸ 'ਚ ਮੇਰੀ ਕਿੰਨੀ ਮਿਹਨਤ ਲੱਗੀ, ਕਿੰਨੇ ਘੰਟੇ ਲੱਗੇ, ਮੈਂ ਜ਼ਿਕਰ ਕਦੀ ਨਹੀਂ ਕਰਦੀ। ਪਰ ਜੋ story ਕਿਸੇ ਹੋਰ ਦੀ ਹੋਵੇ, ਮੈਂ ਹਮੇਸ਼ਾ ਦੱਸਦੀ ਆ ਕਿ ਇਸ 'ਚ ਮੇਰੀ ਸ਼ਮੂਲੀਅਤ ਘੱਟ ਆ ਤੇ ਦੂਜੇ ਬੰਦੇ ਦੀ ਜ਼ਿਆਦਾ ਆ। ਤੇ ਅੱਜ ਦੀ ਬਹੁਤ ਬਹੁਤ ਇੰਪੋਰਟੈਂਟ story ਜੋ ਮੈਂ ਤੁਹਾਨੂੰ ਦੱਸਣ ਲੱਗੀ ਆ ਅਵੇਅਰਨੈਸ ਦੇ ਪਰਪਸ ਦੇ ਨਾਲ, ਇਹ ਸਾਰੀ ਮਿਹਨਤ ਦੈਨਿਕ ਭਾਸਕਰ ਐਪ ਦੀ ਹੈ। ਇਸ 'ਚ ਨਾ ਤਾਂ ਮੈਂ ਮੌਕੇ ਤੇ ਗਈ ਆ ਤੇ ਨਾ ਹੀ ਕਿਸੇ ਸੀਨੀਅਰ ਅਫੀਸ਼ੀਅਲ ਨਾਲ ਗੱਲ ਕੀਤੀ ਹੈ। ਇਹ ਪੂਰਾ ਦਾ ਪੂਰਾ ਰਿਸਰਚ, ਕੰਟੈਂਟ, ਕ੍ਰੈਡਿਟ ਸਭ ਕੁਝ ਦੈਨਿਕ ਭਾਸਕਰ ਦਾ ਹੈ ਤੇ ਮਿਹਨਤ ਵੀ ਉਹਨਾਂ ਦੀ ਹੀ ਹੈ। ਮੈਂ ਧੰਨਵਾਦ ਸਹਿਤ ਬਸ ਇਹ ਤੁਹਾਡੇ ਤੱਕ ਪਹੁੰਚਾ ਰਹੀ ਹਾਂ, ਕਿਉਂਕਿ ਇਹ ਪੜ੍ਹ ਕੇ ਮੈਨੂੰ ਲੱਗਿਆ ਕਿ ਇਕੱਲੇ ਇਕੱਲੇ ਇਨਸਾਨ ਨੂੰ, ਭਾਵੇਂ ਉਹ Punjab ਬੈਠਾ ਹੋਵੇ ਜਾਂ ਕਿਤੇ ਬਾਹਰ ਬੈਠਾ ਹੋਵੇ, ਇੰਨਾ ਖਤਰਨਾਕ ਹੁਸਨ ਦੀਆਂ ਪਰੀਆਂ ਬਾਰੇ ਪਤਾ ਹੋਣਾ ਚਾਹੀਦਾ। ਦੈਨਿਕ ਭਾਸਕਰ ਨੇ ਦੋ ਰਿਪੋਰਟਸ ਕੀਤੀਆਂ ਸੀ ਇਸ ਤੇ, ਮੈਂ ਸਾਰੀ ਸਮ ਅਪ ਕਰਕੇ ਤੁਹਾਨੂੰ ਦੱਸੂੰ। ਇੰਸਟਾ ਤੇ ਸਭ ਮਿਲ ਰਿਹਾ ਹੈ, ਸਭ ਕੱਪੜੇ, ਲਿਪਸਟਿਕ, ਬੂਟ, ਕੁੜੀਆਂ, NRI ਭਾਬੀਆਂ, ਸਭ। ਘੱਟੋ ਘੱਟ ਦਾਅਵਾ ਤਾਂ ਇਹੀ ਕੀਤਾ ਗਿਆ। ਖਬਰ ਛਪੀ ਕਿ Punjab ਵਿੱਚ ਹੁਣ ਦੇਹ ਵਪਾਰ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਹੋਣ ਲੱਗਾ ਹੈ। ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾ ਤੇ ਪੇਜ ਕ੍ਰੀਏਟ ਕਰਕੇ ਉਸ 'ਚ ਜਨਾਨੀਆਂ ਤੇ ਕੁੜੀਆਂ ਦੀਆਂ ਅਸ਼ਲੀਲ ਰੀਲਾਂ ਪੋਸਟ ਕਰਕੇ ਗਾਹਕਾਂ ਨੂੰ ਇਨਵਾਈਟ ਕੀਤਾ ਜਾ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਰੀਲ ਦੇ ਨਾਲ ਬਕਾਇਦਾ ਉਹਨਾਂ ਦਾ ਰੇਟ ਵੀ ਲਿਖਿਆ ਹੋਇਆ ਹੈ। ਇਹ ਰੇਟ ਦੋ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਦੱਸਿਆ ਗਿਆ ਹੈ। ਇਹ ਨਹੀਂ, ਪੇਜ ਦੀ ਪ੍ਰੋਫਾਈਲ ਦੇ ਨਾਲ-ਨਾਲ ਪੋਸਟ ਤੇ ਲੋਕੇਸ਼ਨ ਵੀ ਲਿਖੀ ਗਈ ਹੈ। ਇਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ Ludhiana ਦੀਆਂ ਦਸ ਹਜ਼ਾਰ ਕੁੜੀਆਂ ਇਸ ਨਾਲ ਜੁੜੀਆਂ ਨੇ। ਇਸ ਵਿੱਚ ਅੱਡੇ ਦਾ ਵੀਡੀਓ ਵੀ ਅਪਲੋਡ ਕੀਤਾ ਗਿਆ ਹੈ, ਜਿਸ ਵਿੱਚ ਬਕਾਇਦਾ ਬਾਹਰ ਰੋਡ ਵੀ ਦਿਖਾਈ ਗਈ ਹੈ ਤਾਂ ਕਿ ਗਾਹਕ ਉੱਥੋਂ ਤੱਕ ਪਹੁੰਚ ਸਕਣ। ਵੀਡੀਓ ਵਿੱਚ ਬੈੱਡਰੂਮ ਵੀ ਦਿਖਾਇਆ ਗਿਆ ਹੈ। ਦੈਨਿਕ ਭਾਸਕਰ ਐਪ ਦੀ ਟੀਮ ਨੇ ਜਦੋਂ ਇਹਨਾਂ ਸੋਸ਼ਲ ਮੀਡੀਆ ਅਕਾਊਂਟਸ ਦੀ ਪੜਤਾਲ ਕੀਤੀ ਤਾਂ ਕਈ ਚੌਂਕਾਉਣ ਵਾਲੀਆਂ ਗੱਲਾਂ ਸਾਹਮਣੇ ਆਈਆਂ। ਇੰਸਟਾਗ੍ਰਾਮ ਤੇ ਇੱਕ ਪੇਜ ਸਿਮਰਨ ਲੁਬਾਣੀ ਦੇ ਨਾਮ ਨਾਲ ਬਣਿਆ ਹੈ। ਇਸ ਤੇ ਪੰਜਾਬਣ ਦੁਗਰੀ ਚੌਕ ਕੋਠਾ ਲੋਕੇਸ਼ਨ ਲਿਖੀ ਹੈ। ਕੁੜੀਆਂ ਅਤੇ ਜਨਾਨੀਆਂ ਦੇ ਵੀਡੀਓ ਦੇ ਨਾਲ-ਨਾਲ ਘਰ ਦੇ ਅੰਦਰ ਬੈੱਡਰੂਮ ਅਤੇ ਹੋਰ ਸਹੂਲਤਾਂ ਦਾ ਵੀਡੀਓ ਵੀ ਪੋਸਟ ਕੀਤਾ ਗਿਆ। ਇਸ ਵਿੱਚ ਇੱਕ ਨੌਜਵਾਨ ਬਾਲਕਨੀ ਵਿੱਚ ਖੜਾ ਦਿਖਾਈ ਦੇ ਰਿਹਾ ਹੈ, ਜੋ ਬਾਹਰ ਰੋਡ ਅਤੇ ਬੈੱਡਰੂਮ ਦੀ ਵੀਡੀਓ ਬਣਾ ਰਿਹਾ ਹੈ। ਬੈੱਡਰੂਮ ਵਿੱਚ ਇੱਕ ਕੁੜੀ ਬੈੱਡ ਤੇ ਲੇਟੀ ਹੈ। ਇਸ ਪੇਜ ਦੀ ਆਈਡੀ ਬਣਾਉਣ ਵਾਲੇ ਨੇ ਵੱਖ-ਵੱਖ ਕੁੜੀਆਂ ਦੀਆਂ ਅਸ਼ਲੀਲ ਰੀਲਾਂ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ।
ਗਾਹਕਾਂ ਨੂੰ ਅਟਰੈਕਟ ਕਰਨ ਦੇ ਲਈ N R I ਭਾਬੀ ਦੇ ਨਾਂ ਨਾਲ ਵੀ ਰੀਲ ਪੋਸਟ ਕੀਤੀ ਗਈ ਹੈ। ਕੁਝ ਰੀਲਾਂ ਤੇ ਜੋ ਟੈਕਸਟ ਲਿਖਿਆ ਹੈ, ਉਸ ਦੀ ਭਾਸ਼ਾ ਬੇਹੱਦ ਗੰਦੀ ਹੈ। ਹਰ ਰੀਲ ਤੇ Ludhiana ਦੇ ਦੁਗਰੀ ਚੌਂਕ ਆਉਣ ਨੂੰ ਕਿਹਾ ਜਾ ਰਿਹਾ ਹੈ। ਪੇਜ ਤੇ ਪੋਸਟ ਕੀਤੀਆਂ ਗਈਆਂ ਰੀਲਸ ਵਿੱਚ ਵੱਖ-ਵੱਖ ਜਨਾਨੀਆਂ ਅਤੇ ਕੁੜੀਆਂ ਦੀ ਰੀਲ ਤੇ ਰੇਟ ਵੀ ਲਿਖਿਆ ਗਿਆ ਹੈ। ਰੀਲ ਤੇ ਕਿਹਾ ਗਿਆ ਹੈ ਕਿ ਜੇਬ ਵਿੱਚ ਦੋ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਲੈ ਕੇ ਦੁਗਰੀ ਚੌਕ ਵਿੱਚ ਪਹੁੰਚੋ। ਕੁਝ ਰੀਲਸ ਤੇ ਲਿਖਿਆ ਹੈ ਕਿ ਇਹ ਚੰਡੀਗੜ੍ਹ ਨਹੀਂ ਹੈ, ਬਲਕਿ Ludhiana ਦਾ ਦੁਗਰੀ ਏਰੀਆ ਹੈ। ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਇਹ ਸਾਰੀ ਮਿਹਨਤ ਇਸ ਵਾਰ ਮੇਰੀ ਨਹੀਂ ਹੈ, ਦੈਨਿਕ ਭਾਸਕਰ ਦੀ ਹੈ। ਸੋ ਦੈਨਿਕ ਭਾਸਕਰ ਐਪ ਦੀ ਟੀਮ ਨੇ ਜਦੋਂ ਇਹਨਾਂ ਪੇਜਿਸ ਅਤੇ ਆਈਡੀ ਨੂੰ ਖੰਗਾਲਿਆ ਤਾਂ ਪਤਾ ਲੱਗਿਆ ਕਿ ਗਾਹਕਾਂ ਨੂੰ ਬੁਕਿੰਗ ਦੇ ਲਈ ਇੰਸਟਾ ਤੇ ਮੈਸੇਜ ਕਰਨ ਨੂੰ ਕਿਹਾ ਜਾ ਰਿਹਾ ਹੈ। ਇਸ ਦੇ ਇਲਾਵਾ ਪ੍ਰੋਫਾਈਲ ਵਿੱਚ ਇੱਕ ਟੈਲੀਗ੍ਰਾਮ ਆਈਡੀ ਦਿੱਤੀ ਗਈ ਹੈ, ਜੋ ਕਿ ਇੱਕ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ। ਇਸ ਤੇ ਕਲਿੱਕ ਕਰਨ ਤੇ ਵਾਇਰਲ ਵੀਡੀਓ ਵਾਲਾ ਚੈਨਲ ਖੁੱਲ ਰਿਹਾ ਹੈ, ਜਿਸ ਵਿੱਚ ਤੀਹ ਹਜ਼ਾਰ ਵੀਡੀਓਜ਼ ਅਤੇ ਬਾਈ ਹਜ਼ਾਰ ਫੋਟੋਜ਼ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਦੇ ਇਲਾਵਾ ਜਦੋਂ ਇਸ ਚੈਨਲ ਨੂੰ ਹੋਰ ਖੰਗਾਲਿਆ ਗਿਆ ਤਾਂ ਇੱਕ ਐਪ ਦਾ ਲਿੰਕ ਮਿਲਿਆ। ਇਸ ਲਿੰਕ ਤੇ ਕਲਿੱਕ ਕਰਨ ਤੇ ਦਾਅਵਾ ਕੀਤਾ ਗਿਆ ਕਿ Ludhiana ਦੀਆਂ ਦਸ ਹਜ਼ਾਰ ਕੁੜੀਆਂ ਇਸ ਐਪ ਤੇ ਐਕਟਿਵ ਨੇ। Sahnewal ਹੋਵੇ, Jagraon ਜਾਂ ਦੁਗਰੀ, ਜਿਸ ਏਰੀਆ ਦੀ ਗਰਲਫ੍ਰੈਂਡ ਚਾਹੀਦੀ ਹੈ ਉਹ ਮਿਲ ਸਕਦੀ ਹੈ ਸਿਰਫ ਪੰਦਰਾਂ ਸੌ ਰੁਪਏ ਵਿੱਚ। ਡਾਇਰੈਕਟ ਵੀਡੀਓ ਕਾਲ ਹੋਏਗੀ। ਗੱਲ ਕਰੋ ਜਾਂ ਚੈਟ ਕਰੋ, ਇਹ ਤੁਹਾਡੀ ਮਰਜ਼ੀ ਤੇ ਨਿਰਭਰ ਹੈ। ਇੰਸਟਾਗ੍ਰਾਮ ਤੇ ਬਣਾਏ ਗਏ ਇਸ ਪੇਜ ਅਤੇ ਆਈਡੀ ਤੇ ਪੱਚੀ ਪੁਆਇੰਟ ਤਿੰਨ ਹਜ਼ਾਰ ਫਾਲੋਅਰਸ ਨੇ। ਖਾਸ ਗੱਲ ਇਹ ਹੈ ਕਿ ਜੋ ਵੀ ਰੀਲ ਇਸ ਪੇਜ ਤੇ ਪੋਸਟ ਕੀਤੀ ਜਾ ਰਹੀ ਹੈ, ਉਸ ਨੂੰ ਵੱਡੀ ਗਿਣਤੀ ਵਿੱਚ ਲੋਕ ਵੇਖ ਵੀ ਰਹੇ ਨੇ। ਰੀਲ ਦੇ ਜ਼ਰੀਏ ਪੇਜ ਨੂੰ ਫੋਲੋ ਕਰਨ ਦੇ ਲਈ ਵੀ ਕਿਹਾ ਜਾ ਰਿਹਾ ਹੈ। ਲਿਖਿਆ ਗਿਆ ਹੈ ਕਿ ਜੇ ਫੋਲੋ ਕਰੋਗੇ ਤਾਂ ਮੁਲਾਕਾਤ ਦਾ ਮੌਕਾ ਵੀ ਦਿੱਤਾ ਜਾ ਸਕਦਾ ਹੈ। ਹਰ ਵੀਡੀਓ ਦੇ ਨਾਲ ਵਿਦੇਸ਼ੀ ਭਾਸ਼ਾ ਵਿੱਚ ਇੱਕ ਕਮੈਂਟ ਦਿੱਤਾ ਗਿਆ ਹੈ। ਜਦੋਂ ਉਸ ਦੀ ਟਰਾਂਸਲੇਸ਼ਨ ਕੀਤੀ ਤਾਂ ਉਸ ਵਿੱਚ ਇਹ ਸ਼ਬਦ ਸਾਹਮਣੇ ਆਏ। ਇਸ ਵਿੱਚ ਗਾਂ ਦਾ ਗੁਣਗਾਨ ਕੀਤਾ ਗਿਆ ਹੈ। ਮੈਸੇਜ ਵਿੱਚ ਲਿਖਿਆ ਹੈ ਕਿ ਪੇਂਡੂ ਭਾਰਤ ਵਿੱਚ ਗਾਵਾਂ ਦੀ ਬਹੁਤ ਖਾਸ ਭੂਮਿਕਾ ਹੈ। ਗਾਵਾਂ ਖੇਤੀ ਵਿੱਚ ਸਹਾਇਤਾ ਕਰਦੀਆਂ ਨੇ, ਦੁੱਧ ਦਿੰਦੀਆਂ ਨੇ, ਖਾਦ ਬਣਾਉਂਦੀਆਂ ਨੇ ਅਤੇ ਜ਼ਮੀਨ ਨੂੰ ਉਪਜਾਊ ਬਣਾਉਣ ਵਿੱਚ ਯੋਗਦਾਨ ਦਿੰਦੀਆਂ ਨੇ। ਭਾਰਤੀ ਸੰਸਕ੍ਰਿਤੀ ਤੇ ਪਰੰਪਰਾਵਾਂ ਵਿੱਚ ਵੀ ਗਾਵਾਂ ਦੀ ਅਹਿਮ ਭੂਮਿਕਾ ਹੈ। ਹਿੰਦੂ ਧਰਮ ਵਿੱਚ ਗਾਂ ਨੂੰ ਪਵਿੱਤਰ ਪਸ਼ੂ ਮੰਨਿਆ ਗਿਆ ਹੈ। ਗਾਂ ਨੂੰ ਕਾਮਧੇਨੂ ਦੀ ਧੀ ਮੰਨਿਆ ਜਾਂਦਾ ਹੈ ਅਤੇ ਕਾਮਧੇਨੂ ਦੇਵਤਾਵਾਂ ਨੂੰ ਦੁੱਧ ਦੇਣ ਵਾਲੀ ਪਵਿੱਤਰ ਗਾਂ ਹੈ। ਗਾਵਾਂ ਨੂੰ ਭਗਵਾਨ ਸ਼ਿਵ ਨਾਲ ਵੀ ਜੁੜਿਆ ਮੰਨਿਆ ਜਾਂਦਾ ਹੈ। ਭਾਰਤ ਦੇ ਕਈ ਹਿੱਸਿਆਂ ਵਿੱਚ ਅੱਜ ਵੀ ਗਾਵਾਂ ਨੂੰ ਪਵਿੱਤਰ ਪਸ਼ੂ ਮੰਨਿਆ ਜਾਂਦਾ ਹੈ। ਗਾਵਾਂ ਸੜਕਾਂ ਤੇ ਖੁੱਲ੍ਹੇਆਮ ਘੁੰਮਦੀਆਂ ਨੇ ਅਤੇ ਲੋਕਾਂ ਨੂੰ ਦੁੱਧ ਅਤੇ ਖਾਦ ਪ੍ਰਦਾਨ ਕਰਦੀਆਂ ਨੇ। ਹੁਣ ਇਸ ਸਭ ਦਾ ਕੀ ਮਤਲਬ ਹੈ, ਇਸ ਦੀ ਡੀਕੋਡਿੰਗ ਜ਼ਰੂਰੀ ਹੈ। ਉਧਰ ਇਸ ਮਾਮਲੇ ਵਿੱਚ Ludhiana ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਸਤਬੀਰ ਸਿੰਘ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਸਾਈਬਰ ਠੱਗ ਵੱਖ-ਵੱਖ ਤਰੀਕੇ ਨਾਲ ਲੋਕਾਂ ਨੂੰ ਠੱਗਣ ਦਾ ਕੰਮ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ। ਲੋਕਾਂ ਨੂੰ ਇਸ ਤਰ੍ਹਾਂ ਦੇ ਲਿੰਕ ਭੇਜ ਕੇ ਜਾਂ ਸੋਸ਼ਲ ਮੀਡੀਆ ਤੇ ਪੇਜ ਕ੍ਰੀਏਟ ਕਰਕੇ ਲੋਕਾਂ ਨੂੰ ਫਸਾਇਆ ਜਾਂਦਾ ਹੈ।
ਇੰਸਟਾਗ੍ਰਾਮ ਜਾਂ ਹੋਰ ਪਲੇਟਫਾਰਮ ਤੇ ਜੋ ਵੀ ਇਸ ਤਰ੍ਹਾਂ ਦੇ ਪੇਜ ਚੱਲ ਰਹੇ ਨੇ, ਉਹਨਾਂ ਨੂੰ ਸਰਚ ਕਰਕੇ ਉਹਨਾਂ ਦੇ ਐਡਮਿਨ ਦੀ ਪਛਾਣ ਕੀਤੀ ਜਾਏਗੀ ਅਤੇ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਆਨਲਾਈਨ ਇਸ ਤਰ੍ਹਾਂ ਦੇ ਪੇਜ ਚਲਾਉਣਾ ਕਾਨੂੰਨੀ ਅਪਰਾਧ ਹੈ। ਹੁਣ ਇਹ ਪੱਤਰਕਾਰ ਇੱਥੇ ਨਹੀਂ ਰੁਕੇ। ਉਹ ਜਾ ਕੇ ਦੇਖਣਾ ਚਾਹੁੰਦੇ ਸੀ ਕਿ ਜੋ ਪਤਾ ਇਹਨਾਂ ਨੇ ਦਿੱਤਾ ਇੰਸਟਾ ਤੇ, ਉਹ ਸਹੀ ਵੀ ਹੈ ਜਾਂ ਨਹੀਂ, ਜਾਂ ਸਿਰਫ ਇਹ ਆਨਲਾਈਨ ਠੱਗੀ ਹੈ, ਜਾਂ ਫਿਰ ਗਲਤ ਪਤਾ ਦੇ ਕੇ ਜੇ ਕੋਈ ਬੜਾ ਜੈਨੂਇਨਲੀ ਇਹਨਾਂ ਦੀਆਂ ਸਰਵਿਸਿਜ਼ ਲੈਣਾ ਚਾਹੇਗਾ ਜਾਂ ਇਹਨਾਂ ਨੂੰ ਜੈਨੂਇਨ ਲੱਗੇਗਾ, ਉਹਨੂੰ ਹੀ ਸਹੀ ਪਤਾ ਦੇਣਗੇ। ਸੋ Ludhiana ਵਿੱਚ ਇੰਸਟਾ ਤੇ ਜਿਸ ਦੁਗਰੀ ਚੌਕ ਦੇ ਕੋਲ ਦੇਹ ਵਪਾਰ ਦਾ ਅੱਡਾ ਦੱਸਿਆ ਗਿਆ ਸੀ, ਉਹ ਫੇਕ ਨਿਕਲਿਆ। ਦੈਨਿਕ ਭਾਸਕਰ ਐਪ ਦੀ ਟੀਮ ਨੇ ਉੱਥੇ ਪੜਤਾਲ ਕੀਤੀ, ਪਰ ਜਿਸ ਤਰ੍ਹਾਂ ਦਾ ਸੀਨ ਇੰਸਟਾ ਤੇ ਦਿਖਾਇਆ ਗਿਆ, ਅਜਿਹੀ ਜਗ੍ਹਾ ਉੱਥੇ ਨਹੀਂ ਮਿਲੀ। ਇੰਨਾ ਜ਼ਰੂਰ ਹੈ ਕਿ ਲੋਕੇਸ਼ਨ ਵਿੱਚ ਜੋ ਰੂਟ ਦਿਖਾਈ ਗਈ ਹੈ, ਉਹ Ludhiana ਦੇ ਪੱਖੋਵਾਲ ਰੋਡ ਦੀ ਤਰ੍ਹਾਂ ਹੈ, ਪਰ ਹੀਰੋ ਬੇਕਰੀ ਚੌਕ ਤੋਂ ਓਮੈਕਸ ਰੈਜ਼ੀਡੈਂਸੀ ਤੱਕ ਇਸ ਤਰ੍ਹਾਂ ਦੀ ਜਗ੍ਹਾ ਨਹੀਂ ਮਿਲੀ। ਅਜਿਹੇ ਵਿੱਚ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਰੈਕੇਟ ਦੇ ਨਾਂ ਤੇ ਫੇਕ ਜਗ੍ਹਾ ਦਿਖਾਈ ਜਾ ਰਹੀ ਹੈ। ਇਹ ਵੀ ਸਾਹਮਣੇ ਆਇਆ ਕਿ ਜਿਸ ਇੰਸਟਾ ਆਈਡੀ ਸਿਮਰਨ ਲੁਬਾਣੀ ਤੇ ਇਹ ਸਾਰੀਆਂ ਚੀਜ਼ਾਂ ਦੱਸੀਆਂ ਗਈਆਂ, ਉੱਥੇ ਕਮੈਂਟ ਕਰਨ ਵਾਲੇ ਯੂਜ਼ਰ ਵੀ ਫੇਕ ਆਈਡੀ ਵਾਲੇ ਨੇ, ਕਿਉਂਕਿ ਜ਼ਿਆਦਾਤਰ ਕਮੈਂਟ ਕਰਨ ਵਾਲਿਆਂ ਨੇ ਤਾਂ ਕੋਈ ਪੋਸਟ ਪਾਈ ਹੀ ਨਹੀਂ ਅਤੇ ਨਾ ਹੀ ਉਹਨਾਂ ਦੇ ਫੋਲੋਅਰ ਨੇ। ਅਜਿਹੇ ਵਿੱਚ ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਆਖਰ ਇਸ ਰੈਕੇਟ ਦੇ ਬਹਾਨੇ ਇਸ ਦੇ ਪਿੱਛੇ ਕਿਹੜੀ ਸਾਜ਼ਿਸ਼ ਰਚੀ ਜਾ ਰਹੀ ਹੈ। ਪੁਲਿਸ ਵੀ ਮੰਨ ਰਹੀ ਹੈ ਕਿ ਇਹ ਸਾਈਬਰ ਠੱਗੀ ਤੋਂ ਲੈ ਕੇ ਹਨੀ ਟ੍ਰੈਪ ਅਤੇ ਬਲੈਕਮੇਲਿੰਗ ਦੀ ਖੇਡ ਹੋ ਸਕਦੀ ਹੈ। ਇੰਸਟਾ ਤੇ ਸਿਮਰਨ ਲੁਬਾਣੀ ਦੇ ਨਾਂ ਤੋਂ ਇੱਕ ਪੇਜ ਬਣਾਇਆ ਗਿਆ ਹੈ। ਇਸ ਦੇ ਸਤਾਈ ਹਜ਼ਾਰ ਫਾਲੋਅਰਸ ਨੇ। ਇਸ ਤੇ ਪੰਜਾਹ ਪੋਸਟਾਂ ਪਾਈਆਂ ਗਈਆਂ ਨੇ। ਇਹ ਸਾਰੀਆਂ ਪੋਸਟਾਂ ਕੁੜੀਆਂ ਦੀਆਂ ਅਸ਼ਲੀਲ ਤਸਵੀਰਾਂ ਨਾਲ ਭਰੀਆਂ ਹੋਈਆਂ ਨੇ। ਫੇਰ ਦੱਸ ਦਿੰਦੀ ਹਾਂ ਕਿ ਇਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ Ludhiana ਦੀਆਂ ਦਸ ਹਜ਼ਾਰ ਕੁੜੀਆਂ ਸਿਮਰਨ ਲੁਬਾਣੀ ਨਾਲ ਜੁੜੀਆਂ ਹੋਈਆਂ ਨੇ, ਜੋ ਦੇਹ ਵਪਾਰ ਕਰਦੀਆਂ ਨੇ। ਇਸ ਦੇ ਲਈ ਬੈੱਡਰੂਮ ਦਾ ਵੀਡੀਓ ਦਿਖਾ ਕੇ ਦਾਅਵਾ ਕੀਤਾ ਗਿਆ ਹੈ ਕਿ ਇਸ ਦਾ ਅੱਡਾ ਦੁਗਰੀ ਚੌਕ ਤੇ ਹੈ। ਕੁੜੀਆਂ ਦੀ ਫੋਟੋ ਤੇ ਅਸ਼ਲੀਲ ਗੱਲਾਂ ਲਿਖੀਆਂ ਹੋਈਆਂ ਨੇ। ਹੁਣ ਇਸ ਪਿੱਛੇ ਭਲਾ ਕਿਸ ਸਾਜ਼ਿਸ਼ ਦੀ ਪੋਸਿਬਿਲਿਟੀ ਹੋ ਸਕਦੀ ਹੈ? ਪਹਿਲੀ, ਲੋਕਾਂ ਨੂੰ ਦੇਹ ਵਪਾਰ ਵਿੱਚ ਫਸਾਉਣਾ। ਇੰਸਟਾ ਪੇਜ ਤੇ ਜਿਸ ਤਰ੍ਹਾਂ ਮਹਿਲਾਵਾਂ ਦੀ ਵੀਡੀਓ, ਅੱਡੇ ਤੇ ਬੈੱਡਰੂਮ ਅਤੇ ਲੋਕੇਸ਼ਨ ਪਾਈ ਗਈ ਹੈ, ਉਸ ਤੋਂ ਲੱਗਦਾ ਹੈ ਕਿ ਇਹ ਦੇਹ ਵਪਾਰ ਦੇ ਲਈ ਗਾਹਕਾਂ ਨੂੰ ਅਟਰੈਕਟ ਕਰਨ ਦੇ ਲਈ ਬਣਾਈ ਗਈ ਹੈ। ਮਹਿਲਾਵਾਂ ਅਤੇ ਕੁੜੀਆਂ ਦੇ ਅਸ਼ਲੀਲ ਵੀਡੀਓਜ਼ ਤੇ ਬਕਾਇਦਾ ਰੇਟ ਵੀ ਲਿਖੇ ਗਏ ਨੇ। ਕਿਉਂਕਿ Ludhiana ਇੰਡਸਟਰੀ ਦਾ ਹੱਬ ਹੈ, ਇੱਥੇ ਪੈਸਾ ਹੈ, ਇਸ ਲਈ ਇਸ ਗੈਂਗ ਨੇ Ludhiana ਦੇ ਲੋਕਾਂ ਨੂੰ ਫਸਾਉਣ ਦੇ ਲਈ ਇਹ ਚਾਲ ਚੱਲੀ ਹੈ। ਦੂਜਾ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਵੀਡੀਓਜ਼ ਪੋਸਟ ਕਰਕੇ ਲੋਕਾਂ ਨੂੰ ਹਨੀ ਟ੍ਰੈਪ ਵਿੱਚ ਫਸਾਉਣ ਦੀ ਸਾਜ਼ਿਸ਼ ਹੋ ਸਕਦੀ ਹੈ। ਇਸ ਤਰ੍ਹਾਂ ਦੇ ਵੀਡੀਓ ਪੋਸਟ ਕਰਕੇ ਲੋਕਾਂ ਨੂੰ ਆਪਣੇ ਕੋਲ ਬੁਲਾਇਆ ਜਾ ਸਕਦਾ ਹੈ। ਫਿਰ ਉਹਨਾਂ ਦੀ ਵੀਡੀਓ ਵਗੈਰਾ ਬਣਾ ਕੇ ਜਾਂ ਫਿਰ ਸੰਬੰਧ ਬਣਾਉਣ ਦੇ ਬਾਅਦ ਰੇਪ ਦਾ ਕੇਸ ਦਰਜ ਕਰਾਉਣ ਦੀ ਧਮਕੀ ਦੇ ਕੇ ਪੈਸਾ ਵਸੂਲਿਆ ਜਾ ਸਕਦਾ ਹੈ। ਤੀਜੀ ਪੋਸਿਬਿਲਿਟੀ, ਅਸ਼ਲੀਲ ਵੀਡੀਓ ਨਾਲ ਬਲੈਕਮੇਲਿੰਗ ਦੀ ਖੇਡ। ਬਿਲਕੁਲ, ਇਸ ਦੇ ਪਿੱਛੇ ਬਲੈਕਮੇਲਿੰਗ ਦੀ ਖੇਡ ਵੀ ਹੋ ਸਕਦੀ ਹੈ। ਇਸ ਇੰਸਟਾਗ੍ਰਾਮ ਤੇ ਕੰਟੈਕਟ ਕਰਨ ਤੇ ਟੈਲੀਗ੍ਰਾਮ ਚੈਨਲ ਦਾ ਲਿੰਕ ਦਿੱਤਾ ਜਾਂਦਾ ਹੈ, ਜਿਸ ਵਿੱਚ ਕਈ ਲਿੰਕ ਪਾਏ ਗਏ ਨੇ।
ਇਹਨਾਂ ਤੇ ਕਲਿੱਕ ਕਰਨ ਦੇ ਬਾਅਦ WhatsApp ਜਾਂ ਮੈਸੇਂਜਰ ਦੇ ਜ਼ਰੀਏ ਸਿੱਧੇ ਵੀਡੀਓ ਕਾਲ ਹੋ ਸਕਦੀ ਹੈ, ਜਿਸ ਦੇ ਬਾਅਦ ਇਹ ਗੈਂਗ ਦੂਜੇ ਪਾਸਿਓਂ ਅਸ਼ਲੀਲ ਵੀਡੀਓ ਚਲਾ ਕੇ ਉਸ ਨੂੰ ਰਿਕਾਰਡ ਕਰੇਗਾ, ਫਿਰ ਉਸ ਨੂੰ ਵਾਇਰਲ ਕਰਨ ਜਾਂ ਰਿਸ਼ਤੇਦਾਰਾਂ ਨੂੰ ਭੇਜਣ ਦੀ ਧਮਕੀ ਦੇ ਕੇ ਪੈਸੇ ਵਸੂਲੇ ਜਾ ਸਕਦੇ ਨੇ। ਚੌਥਾ, ਇਸ ਦੇ ਪਿੱਛੇ ਸਾਈਬਰ ਠੱਗੀ ਦਾ ਵੀ ਖਤਰਾ ਹੋ ਸਕਦਾ ਹੈ। ਕੁੜੀਆਂ ਦੀ ਫੋਟੋ ਦਿਖਾ ਕੇ ਨੌਜਵਾਨਾਂ ਦੇ ਕੰਟੈਕਟ ਡਿਟੇਲਸ ਲੈ ਕੇ ਇੱਕ ਤਾਂ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਵਸੂਲ ਕੀਤੇ ਜਾ ਸਕਦੇ ਨੇ, ਦੂਜਾ ਕੁੜੀ ਨਾਲ ਸੰਪਰਕ ਕਰਾਉਣ ਦੇ ਨਾਂ ਤੇ ਅਜਿਹੇ ਲੋਕਾਂ ਦੀ ਪਰਸਨਲ ਡਿਟੇਲ ਲੈ ਕੇ ਉਹਨਾਂ ਦੇ ਨਾਲ ਸਾਈਬਰ ਠੱਗੀ ਕੀਤੀ ਜਾ ਸਕਦੀ ਹੈ। ਹੁਣ ਪੰਜਵੀਂ ਪੋਸਿਬਿਲਿਟੀ ਵੀ ਸੁਣ ਲਓ। ਇੰਸਟਾ ਪੇਜ ਦੇ ਨਾਲ ਟੈਲੀਗ੍ਰਾਮ ਚੈਨਲ ਦਾ ਲਿੰਕ ਦਿੱਤਾ ਗਿਆ ਹੈ। ਟੈਲੀਗ੍ਰਾਮ ਚੈਨਲ ਨੂੰ ਖੋਲ੍ਹਣ ਦੇ ਬਾਅਦ ਉਸ ਵਿੱਚ ਬਹੁਤ ਸਾਰੇ ਲਿੰਕ ਦਿੱਤੇ ਗਏ ਨੇ। ਸਾਈਬਰ ਸੈੱਲ ਦੇ ਅਫਸਰਾਂ ਦਾ ਕਹਿਣਾ ਹੈ ਕਿ ਸ਼ੱਕੀ ਲਿੰਕ ਨੂੰ ਕਲਿੱਕ ਕਰਕੇ ਤੁਹਾਡਾ ਫੋਨ ਹੈਕ ਕਰਕੇ ਸਾਰਾ ਡੇਟਾ ਚੋਰੀ ਕੀਤਾ ਜਾ ਸਕਦਾ ਹੈ। ਇਹੀ ਨਹੀਂ, ਫੋਨ ਦਾ ਐਕਸੈਸ ਆਪਣੇ ਫੋਨ ਤੇ ਲੈ ਕੇ ਪਰਸਨਲ ਫੋਟੋਜ਼, ਵੀਡੀਓਜ਼ ਦੇ ਨਾਲ ਬੈਂਕ ਅਕਾਊਂਟ ਦੀ ਡਿਟੇਲ ਵੀ ਲਈ ਜਾ ਸਕਦੀ ਹੈ। ਲੋਕਾਂ ਨੂੰ ਜਾਲ ਵਿੱਚ ਫਸਾ ਕੇ ਹੋ ਸਕਦੀ ਹੈ ਠੱਗੀ। ਇਸ ਬਾਰੇ ਵਿੱਚ Ludhiana ਪੁਲਿਸ ਦੇ ਸਾਈਬਰ ਸੈੱਲ ਦੇ ਏਸੀਪੀ ਮੁਰਾਦ ਜਸਵੀਰ ਸਿੰਘ ਗਿੱਲ ਨੇ ਕਿਹਾ ਕਿ ਸੋਸ਼ਲ ਪਲੇਟਫਾਰਮ ਤੇ ਇਸ ਤਰ੍ਹਾਂ ਦੇ ਪੇਜ ਬਣਾ ਕੇ ਲੋਕਾਂ ਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੁਝ ਲੋਕ ਅਜਿਹੇ ਠੱਗਾਂ ਦੇ ਜਾਲ ਵਿੱਚ ਫਸ ਜਾਂਦੇ ਨੇ ਅਤੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਲੋਕਾਂ ਨੂੰ ਚਾਹੀਦਾ ਹੈ ਇਸ ਤਰ੍ਹਾਂ ਦੇ ਪੇਜਾਂ ਨੂੰ ਰਿਪੋਰਟ ਕਰਨ ਅਤੇ ਇਸ ਦੀ ਸ਼ਿਕਾਇਤ ਸਾਈਬਰ ਸੈੱਲ ਨੂੰ ਦੇਣ। ਦੇਖੋ, ਜੋ ਨਾਰਮਲ ਸਟੋਰੀਜ਼ ਮੈਂ ਤੁਹਾਨੂੰ ਅਕਸਰ ਸੁਣਾਉਂਦੀ ਹਾਂ, ਅੱਜ ਉਹੋ ਜਿਹੀ ਗੱਲ ਨਹੀਂ ਸੀ। ਇਹ ਤਾਂ ਮੇਰਾ ਦੱਸਣਾ ਜ਼ਰੂਰੀ ਸੀ ਕਿ ਕੀ ਚੱਲ ਰਿਹਾ ਹੈ। ਮੇਬੀ ਬਹੁਤ ਚਾਂਸਸ ਨੇ ਕਿ ਤੁਹਾਨੂੰ ਪਤਾ ਹੀ ਹੋਏਗਾ ਕਿ ਕੀ ਚੱਲ ਰਿਹਾ ਹੈ, ਪਰ ਇਸ 'ਚ ਜੇ ਫਸ ਗਏ ਤਾਂ ਤੁਹਾਡੇ ਨਾਲ ਕੀ ਚੱਲ ਸਕਦਾ ਹੈ, ਇਹ ਦੱਸਣਾ ਬੇਹੱਦ ਇੰਪੋਰਟੈਂਟ ਸੀ। ਬੱਚੇ ਬੱਚੇ ਦੇ ਹੱਥ 'ਚ ਫੋਨ ਹੈ, ਨੈਗੇਟਿਵ ਚੀਜ਼ਾਂ ਵੱਲ ਉਹ ਜ਼ਿਆਦਾ ਅਟਰੈਕਟ ਹੋ ਜਾਂਦੇ ਨੇ। ਨੁਕਸਾਨ ਸਮਝਾਂਗੇ ਤਾਂ ਉਸ ਪਾਸੇ ਵੱਲ ਜਾਣੋਂ ਸ਼ਾਇਦ ਗੁਰੇਜ਼ ਕਰਨਗੇ। ਸੋਸ਼ਲ ਮੀਡੀਆ ਇੱਕ ਬੇਹੱਦ ਬੇਹੱਦ ਵਧੀਆ ਚੀਜ਼ ਹੋ ਸਕਦੀ ਹੈ ਤੇ ਹੁੰਦੀ ਵੀ ਹੈ, ਪਰ ਫਿਰ ਉਹੀ ਗੱਲ, ਕਿਸੇ ਵੀ ਚੀਜ਼ ਦੇ ਫਾਇਦੇ ਤੋਂ ਜ਼ਿਆਦਾ ਨੁਕਸਾਨ ਪਹਿਲਾਂ ਮੂਹਰੇ ਆ ਜਾਂਦੇ ਨੇ। ਅੱਜ ਕੱਲ੍ਹ ਤਾਂ ਇੰਨੀਆਂ ਐਪਸ ਆ ਗਈਆਂ, ਬਥੇਰੇ ਕੰਮਾਂ 'ਚ ਇੰਨਾ ਲੁਕੋ ਹੈ ਕਿ ਤੁਸੀਂ ਫੜ ਹੀ ਨਹੀਂ ਸਕਦੇ। ਲੋਕ ਫਰਾਡ ਤੋਂ ਬਾਅਦ ਆਪਣਾ ਸਭ ਕੁਝ ਗਵਾ ਕੇ ਵੀ ਚੁੱਪ ਹੋ ਜਾਂਦੇ ਨੇ, ਕਿਉਂਕਿ ਸੱਚ ਕਿਸੇ ਨੂੰ ਪਤਾ ਲੱਗੇਗਾ ਤਾਂ ਲੋਕ ਕੀ ਕਹਿਣਗੇ, ਬਦਨਾਮੀ ਹੋਊਗੀ। ਅਸ਼ਲੀਲ ਸਮੱਗਰੀ ਵਾਲੇ ਲਿੰਕਸ, ਟੀਜੀ ਲਿੰਕਸ ਇੱਕ ਦੂਜੇ ਨੂੰ ਭੇਜੇ ਜਾਂਦੇ ਨੇ। ਫਿਰ ਮਸ਼ਹੂਰ ਐਪਸ ਤੇ ਜਾ ਕੇ ਪੁੱਛਿਆ ਜਾਂਦਾ ਹੈ ਕਿ ਉਹ ਫਲਾਣੇ ਦੀ ਉਹ ਵਾਲੀ ਕੁੜੀ ਨਾਲ ਉਹ ਵੀਡੀਓ ਵੇਖੀ ਕਿ ਨਹੀਂ। ਦੂਜੇ ਦਾ ਕਮੈਂਟ ਆਉਂਦਾ ਹੈ, ਰਿਪਲਾਈ ਆਉਂਦਾ ਹੈ, ਉਹ ਤੇਰੀ ਆ ਤਾਂ ਸਾਡੇ ਨਾਲ ਦੇ ਪਿੰਡ ਦੀ ਕੁੜੀ ਆ। ਜੇ ਕੋਈ ਵੀਡੀਓ ਇਦਾਂ ਦੀ ਹੱਥ ਲੱਗ ਵੀ ਜਾਂਦੀ ਹੈ ਤਾਂ ਘੱਟੋ ਘੱਟ ਅੱਗੇ ਸਰਕੂਲੇਟ ਨਾ ਕਰੋ। ਪਰ ਨਹੀਂ, ਅਸੀਂ ਤਾਂ ਵਾਇਰਲ ਕਰਨੀ ਹੈ। ਫਿਰ ਜ਼ਿੰਦਗੀ ਕਿਸੇ ਦੀ ਬਰਬਾਦ ਹੁੰਦੀ ਹੈ ਤਾਂ ਹੋ ਜੇ। ਥੋੜਾ ਬਚੋ, ਥੋੜੀ ਸੈਂਸਿਟੀਵਿਟੀ ਰੱਖੋ। ਨਾ ਤਾਂ ਇਦਾਂ ਦੇ ਹਨੀ ਟਰੈਪ 'ਚ ਆਓ ਤੇ ਨਾ ਹੀ ਕਿਸੇ ਦੀ ਰੁਸਵਾਈ ਦਾ ਕਾਰਨ ਬਣੋ। ਜਿਹੜੇ ਰੀਲਾਂ ਤੇ ਰੇਟ ਲਿਖ ਰਹੇ ਨੇ, ਉਹ ਬਸ ਤੁਹਾਨੂੰ ਲੁੱਟਣਾ ਚਾਹੁੰਦੇ ਨੇ, that's it.
ਨਾ ਫਸੀਏ ਤਾਂ ਚੰਗਾ, ਬਸ ਇਹੀ ਕਹਿਣਾ ਸੀ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਸਾਫ ਜੀ।